ਅੱਜ ਸਾਡੇ ਸਤਿਕਾਰਯੋਗ ਫੌਜੀ ਸਾਹਿਬ ਰਹੇ ਆ, ਬੜੇ ਸਤਿਕਾਰਯੋਗ ਨੇ, ਉਹਨਾਂ ਦੇ ਗ੍ਰਹਿ ਵਿਖੇ ਬਿੱਟੂ ਜੀ ਕੋਲ ਆਏ ਆ। ਸਾਰੇ ਪਾਰਟੀ ਦੇ ਜ਼ਿੰਮੇਵਾਰ ਸੱਜਣਾਂ ਨਾਲ ਮੁਲਾਕਾਤ ਹੋਈ ਆ। ਜੋ ਮੌਜੂਦਾ ਹਾਲਾਤ ਨੇ, ਜੋ ਜਿਸ ਤਰੀਕੇ ਨਾਲ ਭਾਜਪਾ ਦੀ ਤੇ ਆਮ ਆਦਮੀ ਸਰਕਾਰ ਦੀ ਜੋ ਕਾਰਗੁਜ਼ਾਰੀ ਰਹੀਆਂ, ਉਹਦੇ ਬਾਰੇ ਚਰਚਾਵਾਂ ਹੋਈਆਂ ਨੇ ਔਰ ਲੋਕਾਂ ਦਾ ਇਹ ਮਨ ਬਣਿਆ ਕਿ ਜੋ ਐਂਟੀ ਲੋਕਾਂ ਦੀ ਪਾਲਿਸੀਆਂ ਨੇ, ਉਹਨਾਂ ਨੂੰ ਕਿਵੇਂ ਲੋਕਾਂ ਦੇ ਮਸਲੇ ਉਹ ਕਿਵੇਂ ਹੱਲ ਹੋ ਸਕਦੇ ਆ, ਉਹਨਾਂ ਨੂੰ ਉਜਾਗਰ ਕਰਕੇ ਇਹਨਾਂ ਸਰਕਾਰਾਂ ਦੀ ਫੇਲੀਅਰਸ ਔਰ ਜੋ ਪਹਿਲਾਂ ਸਾਡੇ ਵੇਲੇ ਜੋ ਚੰਗੇ ਕੰਮ ਹੋਏ ਆ, ਉਹਦੇ ਬਾਰੇ ਅੱਜ ਵਿਸਤਾਰ ਪੂਰਵਕ ਜ਼ਿਕਰ ਹੋਇਆ। ਚਲੋ, ਇਹ ਭਾਜਪਾ ਦਾ ਕੰਮ ਹੈ ਜੀ ਵੋਟਾਂ ਮੰਗਣੀਆਂ, ਮਗਰ ਅੱਜ ਮੈਂ ਇਹੀ ਮਹਿਸੂਸ ਕਰਦਾ ਕਿ ਦੇਖੋ, ਪੰਜਾਬ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਨਾ ਜੀ, ਉਹ ਖੇਤੀ ਆ। ਸੱਤਰ ਪਰਸੈਂਟ ਲੋਕ ਖੇਤੀ ਤੇ ਨਿਰਭਰ ਨੇ ਤੇ ਜੇ ਖੇਤੀ ਪ੍ਰਫੁੱਲਿਤ ਰਹੂਗੀ, ਮਜ਼ਦੂਰ ਨੂੰ ਮਜ਼ਦੂਰੀ ਮਿਲਣੀ ਆ, ਦੁਕਾਨਦਾਰ ਦੀ ਦੁਕਾਨ ਚੱਲਣੀ ਆ, ਕਾਰੋਬਾਰ ਵਾਲੇ ਨੂੰ ਕਾਰੋਬਾਰ ਮਿਲਣਾ। ਮਗਰ ਜੇ ਕਿਸਾਨੀ ਖਤਰੇ 'ਚ ਪੈ ਗਈ ਤੇ ਆਟੋਮੈਟਿਕਲੀ ਪੰਜਾਬ ਖਤਰੇ 'ਚ ਹੈ। ਔਰ ਇਸ ਗੱਲ ਨੂੰ ਭਾਜਪਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰਾਂ ਨਹੀਂ ਸਮਝ ਕੇ ਰਾਜੀ। ਦੋਵੇਂ ਸਰਕਾਰਾਂ ਨੇ, ਕੇਜਰੀਵਾਲ ਨੇ ਵੀ ਔਰ ਮੋਦੀ ਸਾਹਿਬ ਨੇ ਵੀ, ਦੋਵਾਂ ਨੇ ਕਿਹਾ ਸੀਗਾ ਕਿ ਐਮਐਸਪੀ ਅਸੀਂ ਲਾਗੂ ਕਰਾਂਗੇ। ਇਹ ਕਹਿੰਦੇ ਸੀ, ਆਪ ਵਾਲੇ ਕਹਿੰਦੇ ਜੇ ਸੈਂਟਰ ਨੇ ਨਹੀਂ ਕੀਤੀ ਅਸੀਂ ਕਰਾਂਗੇ, ਤੇ ਉਹ ਕਹਿੰਦੇ ਜੇ ਇਹਨਾਂ ਨੇ ਨਹੀਂ ਕੀਤੀ ਅਸੀਂ ਕਰਾਂਗੇ। ਮਗਰ ਅਖੀਰ 'ਚ ਕੀ ਆ, ਅੱਜ ਤੱਕ ਐਮਐਸਪੀ ਨਹੀਂ ਮਿਲ ਰਹੀ। ਕਿਸਾਨ ਅੱਜ ਵੀ ਬਾਰਡਰਾਂ ਤੇ ਬੈਠੇ, ਅੱਜ ਵੀ ਕਿਸਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ। ਸਾਢੇ ਸੱਤ ਸੌ ਪਹਿਲਾਂ ਹੋਏ, ਹੁਣ ਵੀ ਸ਼ੁਭਕਰਨ ਦੇ ਗੋਲੀ ਲੱਗੀ। ਔਰ ਇਹੀ ਕਾਰਨ ਹੈ ਕਿ ਕਿਸਾਨ ਕਹਿੰਦੇ ਜੇ ਦੇਸ਼ ਦਾ ਅੰਨਦਾਤਾ ਦੇਸ਼ ਦੀ ਰਾਜਧਾਨੀ ਤੇ ਨਹੀਂ ਜਾ ਸਕਦਾ, ਫਿਰ ਜਿਹੜੇ ਉਹਨਾਂ ਨੂੰ ਰਾਜਧਾਨੀ ਤੋਂ ਜਾਣ ਤੇ ਸ਼ਾਂਤਮਈ ਤਰੀਕੇ ਨਾਲ ਰੋਕਦੇ ਸਨ, ਫਿਰ ਉਹ ਕਹਿੰਦੇ ਕਿ ਸਾਡੇ ਪਿੰਡ ਵੀ ਨਾ ਵੜੀਂ। ਔਰ ਅੱਜ ਹਜ਼ਾਰ ਹਜ਼ਾਰ ਪੁਲਿਸ ਵਾਲਾ ਲਾ ਕੇ ਗੱਲ ਦਾ ਜਵਾਬ ਨਹੀਂ ਦੇਣਾ ਕਿਸੇ ਦਾ। ਹਰ ਜਗ੍ਹਾ ਕਿਸਾਨ ਨੂੰ ਜਿਹਦਾ ਵੈਸੇ ਤਾਂ ਇਹ ਸਟੇਜਾਂ ਤੇ ਚੜ੍ਹ ਕੇ ਆਪ ਵਾਲੇ ਤੇ ਮੋਦੀ ਸਾਹਿਬ ਜੈ ਜਵਾਨ ਜੈ ਕਿਸਾਨ ਦੇ ਨਾਰੇ ਲਾਉਂਦੇ ਆ, ਮਗਰ ਜਿੱਥੇ ਗੱਲ ਆ ਜਾਂਦੀ ਆ ਉਹਨਾਂ ਦੇ ਭਲੇ ਦੀ, ਖੇਤ ਮਜ਼ਦੂਰ ਦੀ ਜਾਂ ਕਿਸਾਨਾਂ ਦੀ, ਉੱਥੇ ਫੇਰ ਪੁਲਿਸ ਲਾ ਕੇ ਉਹਨਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਜਾਂ ਉਹਨਾਂ ਤੇ ਡਾਂਗਾਂ ਜਾਂ ਗੋਲੀਆਂ ਚਲਾਈਆਂ ਜਾਂਦੀਆਂ। ਸੋ ਇਹ ਮੁੱਦੇ ਨੇ ਲੋਕਾਂ ਦੇ ਔਰ ਮੈਂ ਸਮਝਦਾ ਪਿਛਲੇ ਆ ਢਾਈ ਸਾਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਪੰਜਾਬ ਵਾਸਤੇ ਵੀ ਜਾਂ ਇਸ ਹਲਕੇ ਵਾਸਤੇ ਵੀ ਕੋਈ ਕੰਮ ਨਹੀਂ ਕੀਤਾ। ਅੱਜ ਸੜਕਾਂ ਦੇ ਹਾਲ ਵੇਖ ਲਓ, ਸਕੂਲ, ਕਾਲਜਾਂ, ਹਸਪਤਾਲਾਂ ਦੇ ਹਾਲ ਵੇਖ ਲਓ, ਉਹੀ ਹਾਲ ਸੈਂਟਰ ਦਾ। ਜਿਹੜੇ ਕੰਮ ਉਸ ਵੇਲੇ ਬਾਦਲ ਸਾਹਿਬ ਨੇ ਕਰਦੇ ਕਰਦੇ, ਅੱਜ ਹਰ ਜਗ੍ਹਾ ਹੀ ਡਾਕਟਰਾਂ ਦੀ ਘਾਟ ਹੈ।
ਸਕੂਲਾਂ 'ਚ ਟੀਚਰਾਂ ਦੀ ਘਾਟ ਹੈ, ਕਿਤਾਬਾਂ ਬੱਚਿਆਂ ਨੂੰ ਨਹੀਂ ਮਿਲ ਰਹੀਆਂ। ਮਤਲਬ ਹਾਲਾਤ ਤਾਂ ਬੜੇ ਗੰਭੀਰ ਬਣੇ ਪਏ ਆ, ਮਗਰ ਸਰਕਾਰ ਚਿੰਤਤ ਨਹੀਂ ਇਹਨਾਂ। ਉਹਨੇ ਇੱਕ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ। ਕੇਜਰੀਵਾਲ ਸਾਹਿਬ, ਸਾਨੂੰ ਸਭ ਨੇ ਫੋਟੋਆਂ ਵੇਖੀਆਂ ਨੇ, ਭਗਵੰਤ ਮਾਨ ਹਰਿਆਣੇ 'ਚ ਕਾਂਗਰਸ ਲਈ ਵੋਟਾਂ ਮੰਗ ਰਿਹਾ, ਦਿੱਲੀ ਜਾ ਕੇ ਮੰਗ ਰਿਹਾ, ਦੇਸ਼ ਦੇ ਕੋਨੇ-ਕੋਨੇ 'ਚ ਜਾ ਰਿਹਾ। ਇੱਥੇ ਵੀ ਰਲ ਮਿਲ ਕੇ ਕੈਂਡੀਡੇਟ ਦਿੱਤੇ ਆ। ਕਈ ਜਗ੍ਹਾ ਐਡੇ ਕਮਜ਼ੋਰ ਕੈਂਡੀਡੇਟ ਇਹਨਾਂ ਨੇ ਆਪਸ 'ਚ ਇੱਕ ਦੂਜੇ ਦੇ ਖਿਲਾਫ ਦਿੱਤੇ ਆ ਕਿ ਚਲੋ ਭਾਵੇਂ ਉਹ ਜਿੱਤ ਜੇ, ਭਾਵੇਂ ਉਹ ਜਿੱਤ ਜੇ। ਇਸ ਲਈ ਵੋਟ ਭਾਵੇਂ ਕਾਂਗਰਸ ਨੂੰ ਪਾ ਦਿਓ ਤਾਂ ਵੀ ਝਾੜੂ ਨੂੰ ਨਿਕਲਣੀ ਹੈ, ਝਾੜੂ ਨੂੰ ਪਾ ਦਿਓ ਭਾਵੇਂ ਫਿਰ ਵੀ ਕਾਂਗਰਸ ਨੂੰ ਨਿਕਲਣੀ। ਸਾਡੇ ਇੱਥੇ ਤਾਂ ਗੱਠਜੋੜ ਪਹਿਲਾਂ ਹੀ ਹੋ ਗਿਆ ਸੀ, ਤੁਸੀਂ ਵੇਖ ਹੀ ਲਿਆ, ਸਾਰੀ ਕਾਂਗਰਸ ਤੇ ਆਪ 'ਚ ਚਲੀ ਗਈ, ਆਪ ਮਤਲਬ ਇੱਕੋ ਪਾਰਟੀ।